भाई, आ, सब सारे पंजाब सारे और खास करके लुधियाना ने सारे कांग्रेसी वर्कर सब लुधियाना के लोग

ਉਹਨਾਂ ਦਾ ਆਸਾਨ ਕੀ ਉਤਾਰਾ ਤਾਂ ਮੈਨੂੰ ਲੱਗਦਾ ਮੇਰੀਆਂ 7 ਪੀੜੀਆਂ ਲੱਗਿਆ ਰਹਿਣ ਤਦ ਵੀ ਨਰਿਆਣਾ ਦੇ ਲੋਕਾਂ ਦਾ ਅਸੀਂ ਉਹ ਸਾਥ ਦੀ ਉਤਾਰ ਸਕਦੇ 11ਾ ਚੁੱਪ ਕਰਾਇਆ ਮੈਨੂੰ ਲੋਕ ਮਾਰੀ ਕਹਿੰਦੇ ਸਾਰ ਕੋਈ ਕਹਿੰਦੇ ਸੀ ਲਧਿਆੜਾ ਇਹਨੇ ਇੱਕ ਤਰੀਕ ਤੋਂ ਬਾਅਦ ਰੁਕਣਾ ਨਹੀਂ ਹੈ ਕੋਈ ਕਹਿੰਦੇ ਸੀ ਸਾਨੂੰ ਸਮਰਥਨ ਦੇਤਾ ਉਹ ਕਹਿੰਦੇ ਸੀ ਬੜੇ ਪਤਾ ਨਹੀਂ ਬਹੁਤ سارے ਇਲਜ਼ਾਮات ਬਹੁਤ ਸਾਰੀਆਂ ਗੱਲਾਂ ਰਾਜਵੜੀ ਦੇ ਬਾਰੇ ਲੋਕਾਂ ਨੇ ਕਹੀਆਂ ਪਰ ਉਹਨਾਂ ਸਾਰੀਆਂ ਗੱਲਾਂ ਨੂੰ ਲੋਹੜਿਆਣਾ ਦੇ ਲੋਕਾਂ ਨੇ ਔਰ ਮੇਰੇ ਭਰਾਵਾਂ ਨੇ ਨਕਾਰਿਆ ਔਰ ਮੈਂ ਇੱਕ ਦਿਨ ਗੱਲ ਕਹੀ ਸੀ ਮੇਰਾ ਦੋਸਤ ਇੱਕ ਦਿਨ ਵਾਲ ਕਟਾਉਣ ਗਿਆ ਕਿਸੇ ਵਿਅਕਤੀ ਤੋਂ ਤੇ ਉਹ ਕਹਿੰਦਾ ਵੀ ਲੋਹੜਿਆਣਾ ਦਾ ਸੀ ਪੁਰਾਣਾ ਉਹਦਾ ਸਾਥੀ ਸੀ ਵਾਲ ਕਟਾਉਣ ਕੱਟਣ ਵਾਲਾ ਮੇਰਾ ਵੀਰ ਕਹਿੰਦਾ ਵੀ ਕਿਸ ਕੋ ਵੋਟ ਡਾਲ ਰਹੇ ਹੋ ਉਹ ਕਹਿੰਦਾ ਜੀ ਆਪ ਬਤਾਈਏ ਆਪ ਮਾਲਿਕ ਹੈ ਮੈਂ ਤਾਂ ਆਪਕੇ ਕਹਨੇ ਪੇ ਡਾ ਦੂੰਗਾ ਕਹਿੰਦਾ ਭਾਈ ਮੈਂ ਕਿਸੇ ਕਾ ਨਹੀਂ ਕਹੂੰਗਾ ਤੂੰ ਬਤਾ ਕੇ ਇਸ ਕੋ ਵੋਟ ਦੇਗਾ ਕਹਿੰਦਾ ਜੀ ਫਿਰ ਮੇਰਾ ਮਨ ਤਾਂ ਜੋ ਬਾਹਰੀ ਬਾਹਰੀ ਜਿਸ ਕੋ ਕਹਤੇ ਨੇ ਜਿਹੜਾ ਬਾਹਰ ਦਾ ਕਹਿੰਦੇ ਮੇਰਾ ਜੀ ਕਰਦਾ ਮੈਂ ਉਹਨੂੰ ਵੋਟ ਪਾਵਾਂ ਅੱਜ ਜੋ ਲੁਧਿਆਣਾ ਦੇ ਲੋਕਾਂ ਨੇ ਪ੍ਰੂਫ ਕਰਤਾ ਹੁਣ ਮੈਂ ਕੇਵਲ ਜਿਨ੍ਹਾਂ ਲੋਕਾਂ ਨੇ ਵੋਟਾਂ ਪਾਈਆਂ ਮੈਂ ਉਹਨਾਂ ਦਾ ਐਮਪੀ ਨਹੀਂ ਹਾਂ ਉਹਨਾਂ ਦੇ ਤਾਂ ਮੈਂ ਚਰਨਾਂ ਦੇ ਥੱਲੇ ਪਈ ਮਿੱਟੀ ਨੂੰ ਹਮੇਸ਼ਾ ਆਪਣੇ ਮੱਥੇ ਤੇ ਲਾ ਕੇ ਅਸ਼ੀਰਵਾਦ ਉਹਨਾਂ ਦਾ ਲਵਾਂ ਮਿਲਦੇ ਇਹਨਾਂ ਨੇ ਮੈਨੂੰ ਮੋਟਾ ਭਾਈ। ਲੇਕਿਨ ਮੈਂ ਉਹਨਾਂ ਲੋਕਾਂ ਵੀ ਐਂਟੀਨ ਜਿਨ੍ਹਾਂ ਨੇ ਲੋਗਾਂ ਨੂੰ ਨਹੀਂ ਮੋਟਾ ਭਾਈ। ਕਿ ਬਹੁਤ ਸਾਰੇ ਮੇਰੇ ਸੱਜਣਾ ਨੂੰ ਗਦਿਆਂ ਦੇ ਬਹੁਤ ਸਮਝਦਾ ਲੋਕਾਂ ਨੂੰ ਇਹ ਚੋਣਾਂ ਦੇ ਅੰਦਰ ਗੁਮਰਾ ਕੀਤਾ ਗਿਆ। ਧਰਮ ਦਾ ਨਾਮ ਲੈ ਕੇ ਮੇਰੇ ਰਾਮ ਜੀ ਦਾ ਨਾਮ ਲੈ ਕੇ। ਪਰ ਰਾਮ ਜੀ ਨੇ ਅੱਜ ਸਿੱਧ ਕਰਤਾ। ਪਯੋਤਿਆਂ ਦੇ ਵਿੱਚ ਕਾਂਗਰਸ ਪਾਰਟੀ ਦੀ ਜਿੱਤ ਹੋ ਗਈ। ਇਹ ਆਪਣੇ ਆਪ ਦੇ ਵਿੱਚ ਇਹ ਉਹਨਾਂ ਤਾਕਤਾਂ ਨੂੰ ਸਨੇਹ ਹੈ ਜਿਹੜੀਆਂ ਤਾਕਤਾਂ ਮੇਰੇ ਦੇਸ਼ ਨੂੰ ਤੋੜਨਾ ਚਾਹੁੰਦੀਆਂ ਨੇ ਜਿਹੜੇ ਮੇਰੇ ਗੁਰੂਆਂ ਨੂੰ ਮੇਰੇ ਭਗਵਾਨ ਨੂੰ ਮਿਚਨਾ ਚਾਹੁੰਦੇ ਨੇ ਰਾਮ ਅਯੁੱਧਿਆ ਦੇ ਵਿੱਚ ਜਿੱਤ ਹੋਣੀ ਹਨ ਉੱਤਰ ਪ੍ਰਦੇਸ਼ ਸੀਟਾਂ ਭਾਜਪੀ ਦੀਆਂ ਖਤ ਜਾਣੀਆਂ ਔਰ ਅਕਲਿਸ਼ ਸ਼ਾਦਰ ਦੀ ਧਰਮ ਭక్తి 7 ਲੱਖ ਵੋਟਾਂ ਤੇ ਜਿੱਤਨੀਆਂ ਇਹ ਆਪਣੇ ਆਪ ਸੁਨੇਹ ਹੈ कि ਤੁਸੀਂ ਰਾਮ ਜੀ ਨੂੰ ਜਿਸ ਪ੍ਰਕਾਰ ਮੈਂ ਦੇਖਿਆ ਮੇਰਾ ਮੇਰੇ ਮਨ ਨੂੰ ਦਰਦ ਹੋਇਆ ਅਖੀਰਲੇ ਦਿਨਾਂ ਵਿੱਚ ਰਾਤਰੀ ਦੇ ਛੱਡੇ ਲਾ ਕੇ ਜਿਹਦੇ ਤੇ ਭਗਵਾਨ ਰਾਮ ਦੀ ਫੋਟੋ ਸੀ ਉਹ ਇਹਨਾਂ ਨੇ ਜਗਾ ਜਗਾ ਤੇ ਬੰਨਤੇ ਔਰ ਕਈ ਡਿਗ ਡਿਗ ਕੇ ਮਾਫੀ ਚਾਹਣਾ ਮੈਨੂੰ ਬੜੀ ਇਸ ਗੱਲ ਦੀ ਸ਼ਰਮ ਹੋ ਲ ਕੁੜੇ ਦੇ ਢੇਰ 'ਚ ਜਿਹੜੇ ਬੰਨੇ ਸੀ ਉਹ ਯਾਦ ਕਰਾਉਣਾ ਚਾਹੁੰਦੇ ਸੀ ਪ੍ਰਸ਼ਾਦ ਲਿਆਏ ਹਨ ਯੋਧਿਆ ਦਾ ਤੇ ਉਹ ਜੋ ਬੇਅਦਬੀ ਹੋਈ ਮੈਂ ਸਮਝਦਾ ਕਿ ਅਗਰ ਇਸ ਪ੍ਰਕਾਰ ਕੋਈ ਹੋਰ ਤਰ੍ਹਾਂ ਇਸ ਤਰ੍ਹਾਂ ਦੀ ਵਿਅਤਪੀ ਹੋ ਜਾਂਦੀ ਤਾਂ ਬਹੁਤ ਜ਼ਿਆਦਾ ਰੋਲਾ ਪੈ ਜਾਣਾ ਸੀ ਕਿਉਂਕਿ ਮੈਂ ਸਮਝਦਾ ਸਾਡੇ ਭਗਵਾਨ ਦੀ ਜਿਸ ਪ੍ਰਕਾਰ ਫੋਟੋ ਲਾ ਕੇ ਜਗਾ ਜਗਾ ਬੰਦ ਕੇ ਛਿੜਛਿੜੀ ਸਿੱਧਗੇ ਸੋ ਇਹ ਕੋਈ ਬਹੁਤੀ ਚੰਗੀ ਗੱਲ ਨਹੀਂ ਸੀ ਪਰ ਫਿਰ ਵੀ ਇਹਨਾਂ तमाम ਚੀਜ਼ਾਂ ਦੇ ਬਾਵਜੂਦ ਵੀ ਬਹੁਤ ਵੱਡਾ ਫਤਵਾ ਮੈਨੂੰ ਮਿਲਿਆ ਹੈ ਆਉਣ ਵਾਲਾ ਜਿਹੜਾ ਸਮਾਂ ਉਹ ਮੇਰੇ ਵਾਸਤੇ ਤੁਹਾਨੂੰ ਇਹ ਮੇਰੀ ਜਿੱਤ ਹੈ ਜਿਹਦੀ ਮੈਨੂੰ ਬੇਅਤ ਖੁਸ਼ੀ ਹੈ ਪਰ ਇਹਦੇ ਨਾਲ ਨਾਲ ਮੇਰੇ ਕੋਲੇ ਬਹੁਤ ਵੱਡੇ ਚੈਲੰਜਸ ਰਹਿ ਗਏ ਨੇ ਮੇਰੇ ਤੇ ਅੱਜ ਹੀ ਚਿੰਤਾ ਹੈ ਮੈਂ ਰਾਸ ਤੇ ਕਿਉਂਕਿ ਅੱਜ ਬਹੁਤਾ ਅਸੀਂ ਸਵਾਗਤ ਨਹੀਂ ਕੀਤਾ ਨਾ ਹੀ ਕੋਈ ਜਸ਼ਨ ਮਨਾਇਆ ਹੈ ਇਹ ਤਾਂ ਮਾਈਚਰਨਸ ਹੋ ਗਿਆ ਪਰ ਸਾਡਾ ਸਨੇਹਾ ਸੀਗਾ ਕਿ ਅਸੀਂ ਜਿਹੜਾ ਜਸ਼ਨ ਹੈ ਜਰੂਰ ਜਿੱਤ ਦਾ ਮਨਾਵਾਂਗੇ ਲੇਕਿਨ 6 ਤਰੀਕ ਤੋਂ ਬਾਅਦ ਸਾਰੀ ਆਪੇ ਲੀਡਰਸ਼ਿਪ ਨਾਲ ਪਲੈਨਿੰਗ ਕਰਕੇ ਲੇਕਿਨ 6 ਤੱਕ ਕੋਈ ਸੇ ਪ੍ਰਕਾਰ ਦਾ ਕੋਈ ਅਸੀਂ ਜਸ਼ਨ ਨਹੀਂ ਮਨਾਵਾਂਗੇ ਅਸੀਂ ਧਾਰਮਿਕ ਸਥਾਨਾਂ ਤੇ ਜਾ ਕੇ ਅਸੀਂ ਧੰਨਵਾਦ ਕਰਾਂਗੇ ਆ ਸਾਰੇ ਸਾਡੇ ਧਰਮਾਂ ਦਾ ਜਾ ਕੇ ਸਾਡੇ ਗੁਰੂਆਂ ਦਾ ਲੇਕਿਨ ਕਿਸੇ ਪ੍ਰਕਾਰ ਦਾ ਜਸ਼ਨ ਨਹੀਂ ਹੋਊਗਾ ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਕਹਿੰਨਾ ਬਹੁਤ ਸਾਰੇ ਲੋਕ ਕਹਿੰਦੇ ਕਹਿ ਦਿੰਦੇ ਕਿ ਰਾਜਾ ਬੜੇ ਕਿਸੇ ਦਾ ਜਾਂ ਦੂਸਰੇ ਦੀ ਨਹੀਂ ਕਰਦਾ ਰਾਜਾ ਬੜੇ ਇੱਕ ਸੈਕੂਲਰ ਸੋਚ ਦਾ ਮਾਲਕ ਹੈ ਰਾਜਾ ਵਿਢਿੰਗ ਨੂੰ ਮੇਰੇ ਗੁਰੂ ਮਹਾਰਾਜ ਨੇ ਹੀ ਸਿਖਾਇਆ ਕਿ ਸਭ ਦੇ ਧਰਮਾਂ ਦਾ ਅਸੀਂ ਸਤਕਾਰ ਕਰਨੇ ਔਰ ਜਿੱਥੇ ਵੀ ਸਨੇਹਾ ਹੈ ਸਾਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸੱਮਨ ਵੀ ਕੀਤਾ ਜੇ ਖੁਦਾ ਨਾ ਖਾਲਸਾ ਸਾਡੇ ਮੂੰਹ ਚੋਂ ਕਦੇ ਨਿਕਲ ਜੇ ਕਿ ਇਹ ਬਾਬੇ ਨਾਨਕ ਦਾ ਪੰਜਾ ਹੈ ਭਾਵੇਂ ਅਕਾਲੀ ਦਲ ਵਾਲੇ ਕਹਿ ਦੇਣ ਕਿ ਬਾਬੇ ਨਾਨਕ ਦੀ ਤੱਕੜੀ ਹੈ ਤਾਂ ਅਸੀਂ ਉਹਦੇ ਤੇ ਵੀ ਮਾਫੀ ਮੰਗੀ ਹੈ ਪਰ ਅਸੀਂ ਜੋ ਸਨੇਹਾ ਸਾਥ ਸੰਗਤ ਦਾ ਚਾਹੇ ਉਹ Hindu طرف ਦਾ ਸਨੇਹਾ ਹੋਵੇ ਜਦੋਂ Hindu ਧਰਮ ਦਾ ਜਸ਼ਨ ਮਨਾਇਆ ਤਾਂ ਮੈਨੂੰ ਪਤਾ ਹੈ ਕਿ ਮੈਂ ਘਰ ਘਰ ਜਾ ਕੇ ਗਿੱਦੜਵਾ ਦੇ ਵਿੱਚ ਰਾਮ ਮੰਦਰ ਜੀ ਦੀ ਪ੍ਰਤਿਸ਼ਠਾ ਜਿਹਨੂੰ ਸੀਗੀ ਦੀਵੇ ਵੰਡੇ ਤੇਲ ਦਿੱਤਾ ਲੋਕਾਂ ਨੂੰ ਲੱਡੂ ਦਿੱਤੇ ਜਸ਼ਨ ਮਨਾਇਆ ਉਹ ਕਿਉਂਕਿ ਉਹ ਸਾਡੇ ਸਨੇਹਾ ਸੀਗਾ ਇਹ ਵੀ ਹੁਣ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਨੇਹਾ ਇਸ ਕਰਕੇ ਕਿਸੇ ਪ੍ਰਕਾਰ ਦਾ ਕੋਈ ਜਸ਼ਨ ਨਹੀਂ ਹੈ ਔਰ ਬਹੁਤ ਸਾਰਾ ਕੰਮ ਹੈ ਇਹ ਕੇਵਲ ਕਲੀ ਜਿੱਤ ਦਾ ਜਸ਼ਨ ਨਹੀਂ ਹੈ ਇਸ ਤੋਂ ਬਾਅਦ ਬਹੁਤ ਵੱਡੇ ਚੈਲੰਜੇਸ ਆਗੇ ਨੇ ਜਿਹੜਾ ਸਾਡਾ ਰੋਡ ਮੈਪ ਅਸੀਂ ਡਰਾਈਵ ਇਟ ਦਿੱਤਾ ਹੈ ਉਹ ਵੀ ਸਾਡਾ ਓਪਨ ਸੀਗਾ ਬਹੁਤ سارے ਹੋਰ ਸੁਝਾਅ ਵੀ ਆਏ ਹੈ ਅਸੀਂ ਉਹਨਾਂ ਤੇ ਆਉਣ ਵਾਲੇ ਸਮੇਂ 'ਚ ਕੰਮ ਕਰਨਾ ਹੈ ਕਿ ਕਿੱਦਾਂ ਅਸੀਂ ਉਹਨੂੰ ਅੱਗੇ ਲੈ ਕੇ ਜਾਣਾ ਹੈ ਔਰ ਮੈਨੂੰ ਲੱਗਦਾ ਹੈ ਕਿ ਬਾਬਾ ਜੀ ਕਿਰਪਾ ਕਰਨਗੇ ਔਰ ਅੱਜ ਬਹੁਤ ਵੱਡੀ ਚੀਜ਼ ਜਿਹੜੀ ਐਨਡੀਏ ਐਨਡੀਏ ਨੂੰ ਜਿਹੜੀ ਲੋਕਾਂ ਨੇ ਸਖਸ ਕੋਣ ਦਾ ਕੰਮ ਕੀਤਾ ਹੈ ਔਰ ਇੰਡੀਆ ਗੱਠਜੰਡਨ ਦੀ ਹੋਈ ਹੈ ਮੈਂ ਸਮਝਦਾ ਹਾਂ ਕਿ ਆਪਣੇ ਆਪ ਦੇ ਵਿੱਚ ਮਿਸਾਲ ਹੈਗੀ ਹੈ ਸੁਮ੍ਰਿਤੀ ਰਾਣੀ ਨੂੰ ਵੀ ਖਰਾ ਦਿੱਤਾ ਗਿਆ ਉਤਰ ਪ੍ਰਦੇਸ਼ੋਂ ਪਰ ਅਯੋਧਿਆ ਦਾ ਮੈਂ ਤੁਹਾਨੂੰ ਦੱਸਦਾ ਕਿ ਅਯੋਧਿਆ ਦੇ ਵਿੱਚ ਬੀਜੇਪੀ ਦਾ ਵਿਅਕਤੀ ਹਾਰਨਾ ਇਹ ਰਾਮ ਜੀ ਦਾ ਸਿੱਧਾ ਸਿੱਧਾ ਰਾਮ ਭਗਵਾਨ ਦਾ ਸਿਰ ਹੈ ਕਿ ਜੋ ਮੇਰਾ ਨਾਮ ਦਾ ਇਸਤੇਮਾਲ ਗਲਤ ਕਰੇਗਾ ਪੂਰੇ ਨਾਲ ਇਹ ਇਰਦਾ ਮੁਰਗਾ ਔਰ ਮੈਨੂੰ ਲੱਗਦਾ ਹੈ ਕਿ ਬਾਬਾ ਕਿਰਪਾ ਕਰੇਗਾ ਕਿ ਸ਼ਾਇਦ ਬਹੁਤ ਸਾਰੇ ਐਨਡੀਏ ਦੇ ਜਿਹੜੇ ਨਾਲ ਸਮਰਥਕ ਜਿਹੜੇ ਸੀਗੇ ਉਹ ਸਾਥੀ ਵੀ ਸੁਣਿਆ ਹੈ ਆਸ-ਪਾਸੋਂ ਕਿ ਉਹ ਟੈਲੀਫੋਨ ਚੱਕਣਾ ਮੋਦੀ ਸਾਹਿਬ ਦਾ ਬੰਦ ਕਰਤਾ ਹੈ ਪ੍ਰਮਾਤਮਾ ਕਿਰਪਾ ਕਰੇ ਕਿ ਸ਼ਾਇਦ ਇੰਡੀਆ ਗਠਬੰਧਨ ਉਹਨਾਂ ਦੇ ਦਿਨਾਂ ਚ ਸਰਕਾਰ ਬਣਨ ਦੇ ਵਿੱਚ ਕਾਮਯਾਬ ਹੋਵੇ ਔਰ ਨਾਲ ਹੀ ਨਾਲ ਮੈਂ ਪੰਜਾਬ ਦੇ ਲੋਕਾਂ ਦਾ ਪ੍ਰਧਾਨ ਹੋਣ ਦੇ ਨਾਤੇ ਕਿਉਂਕਿ ਬਤੌਰ ਪ੍ਰਧਾਨ ਮੇਰੀ ਬਹੁਤ ਜ਼ਿੰਮੇਵਾਰੀ ਮੰਦੀ ਸੀ ਬਹੁਤ ਵੱਡੀ ਇੱਜ਼ਤ ਪ੍ਰਾਪਤ ਸੱਤ ਸੀਟਾਂ ਮੈਨੂੰ ਅਕਸਰ ਮੀਡੀਆ ਵਾਲੇ ਪੁੱਛਦੇ ਸੀ ਕਿ ਭਾਈ ਕਿੰਨੀਆਂ ਸੀਟਾਂ ਤੁਸੀਂ ਲੈ ਕੇ ਜਾਉਂਗੇ ਤੇ ਮੈਂ ਉਹਨਾਂ ਨੂੰ ਕਹਿੰਦਾ ਸੀ ਨੰਬਰ ਨਹੀਂ ਹੈ ਮੈਂ ਦਾ 0 13 ਕਹਾ 13 0 ਕਹਾ ਮੈਂ ਕਹਿ ਰਿਹਾ ਸੀ ਹਮੇਸ਼ਾ ਪਹਿਲੇ ਦਿਨ ਤੋਂ ਅੱਜ ਤੱਕ ਸਭ ਤੋਂ ਵੱਡੀ ਪਾਰਟੀ ਦੇ ਰੂਪ ਦੇ ਵਿੱਚ ਸਭ ਤੋਂ ਵੱਧ ਸੀਟਾਂ ਕਾਂਗਰਸ ਪਾਰਟੀ ਲੈ ਕੇ ਜਾਏਗੀ ਅੱਜ ਉਹ ਸਿੱਧ ਹੋ ਗਿਆ ਔਰ ਕਾਂਗਰਸ ਪਾਰਟੀ 2027 ਦੇ ਵਾਸਤੇ ਅੱਜ ਇਹ ਚੰਡਾ ਗੱਡਿਆ ਗਿਆ ਬਾਬਾ ਕਿਰਪਾ ਕਰੇਗਾ 2027 ਚਸੀਂ ਇਹ ਰਾਜੇਵੜਿੰਗ ਇਕੱਲੇ ਨਹੀਂ ਜਿੱਤਾ ਇਸਰ ਟੀਮ ਵਰਕ ਇਹ ਸਾਰੀ ਸਾਡੀ ਟੀਮ तमाम ਸਾਡੇ ਸੀਨੀਅਰ ਲੀਡਰ ਸਹਿਬਾਨ ਅਸੀਂ ਸਾਰਿਆਂ ਨੇ ਰਲ ਮਿਲ ਕੇ ਆ ਮੇਰੇ ਸੱਜੇ ਖੱਬੇ ਬੈਠੇ ਜਿਹੜੇ ਲੋਕ ਹੈ ਇਹ ਰਾਜੇਵੜਿੰਗ ਨਹੀਂ ਇਕੱਲਾ ਜਿੱਤਿਆ ਇਹਨਾਂ ਸਾਰਿਆਂ ਦੀ ਬਹੁਤ ਸਾਰੇ ਲੋਕ ਆਏ ਨੇ ਕਿਉਂਕਿ ਆ ਕਈ ਅਨੁਐਸ ਗਾਭੀ ਪ੍ਰੋਗਰਾਮ ਅਸੀਂ ਮੰਦਰ ਮੱਥਾ ਦੇਖਣਾ ਸੀ ਗੁਰਦੁਆਰਾ ਸਾਹਿਬ ਦੇਖਣਾ ਸੀ ਉਹਨਾਂ ਸਾਰਿਆਂ ਦਾ ਵੀ ਸਾਥੀਆਂ ਦਾ ਹਰ ਵਿਅਕਤੀ ਦਾ ਅੱਜ ਮੇਰੀ ਜਿੱਤ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ ਛੋਟਾ ਤੋਂ ਛੋਟਾ ਵਰਕਰ ਵੱਡੇ ਤੋਂ ਵੱਡਾ ਵਰਕਰ तमाम कंटेस्टेड ਕੈਂਡੀਡੇਟ ਸਾਡੇ ਐਮਐਲਏ ਸਹਿਮਾਨ ਬਹੁਤ ਵੱਡਾ ਇਹਨਾਂ ਨੇ ਮੇਰੀ ਜਿੱਤ ਦੇ ਵਿੱਚ ਯੋਗਦਾਨ ਪਾਇਆ ਸੋ ਆਤ ਵਿੱਚ ਮੇਰੇ ਦੋਸਤਾਂ ਨੂੰ ਮੇਰੇ ਦੋਸਤਾਂ ਨੂੰ ਜਿਹੜੇ ਚੋਣ ਹਾਰ ਗਏ ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ ਅੰਦਰੁਸਤੀ ਬਖਸ਼ੇ ਪਰ ਮੈਂ ਉਹਨਾਂ ਦੇ ਕਿਰਾਰੇ ਦੀ ਨਿਚੋਣਾ ਹੈ ਤੁਹਾਡੇ ਦਾ ਜਿਸ ਪ੍ਰਕਾਰ ਦੀ ਕੋਚੀਆਂ ਮਿਆਰ ਤੋਂ ਗਿਰ ਕੇ ਜਿਸ ਪ੍ਰਕਾਰ ਦੀ ਸਿਆਸਤ ਉਹਨਾਂ ਲੋਗਾਂ ਨੇ ਕੀਤੀ ਉਹ ਸਾਨੂੰ ਸਾਰਿਆਂ ਨੂੰ ਪਰਹਨ ਕਰਨਾ ਚਾਹੀਦਾ ਕਿ ਅਸੀਂ ਇਹੋ ਜੀ ਸਿਆਸਤ ਨਾ ਕਰੇ ਕਿਸੇ ਵਿਅਕਤੀ ਨੂੰ ਘਰੇ ਲੈ ਜਾਣਾ ਕਿਸੇ ਦੀ ਮਿਹਨਤ ਕਰਕੇ ਉਹਨੂੰ ਚਾਹ ਪਿਉਣਾ ਹਸਤੇ ਲੈ ਕੇ ਜਾਣਾ ਔਰ ਫਿਰ ਇਹ ਕਹਿਣਾ ਮੇਰਾ ਸਮਰਥਨ ਕਰਤਾ ਕਿਸੇ ਨੇ ਕੋਈ ਚਿੱਠੀ ਜਾਲੀ ਬਣਾ ਲੈਣੀ ਫਿਰ ਲਾਈਫ ਹੋ ਜਾਣਾ ਕਿ ਫਲਾਨੀ ਜਗ੍ਹਾ ਤੇ ਫਲਾਨਾ ਇੰਚਾਰਜ ਲਾਤਾ ਫਲਾਨੀ ਜਗ੍ਹਾ ਤੇ ਫਲਾਨਾ ਇੰਚਾਰਜ ਲਾਤਾ ਕੇ.ਐਸ.ਵੀ ਨੂੰ ਪਾ ਦੇ 10 ਕਲਾ ਦੇ ਥੱਲੇ ਮਿੱਟੂ ਜੀ ਨੇ ਕੰਮ ਕੀਤਾ ਫਿਰ ਮਿੱਟੂ ਜੀ ਨੇ ਜਲਦੀ ਜਲਦੀ ਲਾਈਫ ਹੋ ਗਏ ਕਿ ਮੈਨੂੰ ਇਹਨਾਂ ਨੇ ਸਮਰਥਨ ਦੇਤਾ ਹੁਣ ਤਾਂ ਮੈਨੂੰ ਵੋਟਾਂ ਪਾਉਂਦੇ ਸੋ ਇਹੋ ਜਿਹੀਆਂ ਜਿਹੜੀਆਂ ਹਰਕਤਾਂ ਇਹ ਸ਼ੋਭਾ ਨਹੀਂ ਹੁੰਦੀਆਂ ਮੈਨੂੰ ਮਿੱਟੂ ਜੀ ਤੇ ਅਫਸੋਸ ਹੈ ਚੰਗਾ ਹੁੰਦਾ ਅੱਜ ਮਿੱਟੂ ਕਾਂਗਰਸ ਪਾਰਟੀ ਦਾ ਮੈਂਬਰ ਆਫ ਪਾਰਲੀਮੈਂਟ ਹੁੰਦਾ ਕਾਂਗਰਸ ਪਾਰਟੀ ਤੋਂ ਚੁਣਾੜਾ ਤੇ ਅੱਜ ਉਹ ਫੇਰ ਚੌਥੀ ਵਾਰੀ ਦੇਸ਼ ਦੀ ਲੋਕ ਸਭਾ ਚ ਜਾਂਦਾ ਲੇਕਿਨ ਜਦੋਂ ਤੁਸੀਂ ਬਾੜੀ ਸੋਚ ਰੱਖੋਗੇ ਤਾਂ ਫਿਰ ਪਰਮਾਤਮਾ ਤੁਹਾਡੇ 'ਤੇ ਕਿਰਪਾ ਨਹੀਂ ਕਰੇਗਾ ਸੋ ਅਗਰ ਮਿੱਟੂ ਹੁੰਦਾ ਤਾਂ ਸ਼ਾਇਦ ਰਾਜ ਆਪਣੇ ਕਿੱਥੇ ਹੁੰਦਾ ਹੀ ਨਾ ਪਰ ਕਰੇ ਕਰਾਵੇ ਆਪੇ ਆਪ ਸੰਚੇ ਭਾਸ਼ੀ ਦੀ ਖਾਣੇ ਪਰ ਉਹਨਾਂ ਨੂੰ ਸਾਰੇ ਸਾਥੀਆਂ ਨੂੰ ਸਾਰੇ ਪੰਜਾਬ ਦੇ ਹਰ ਵਸਿੰਦੇ ਨੂੰ ਜਿਹੜਾ ਕਾਂਗਰਸ ਪਾਰਟੀ ਨੂੰ ਬੇਸ਼ੱਕ ਉਹਨੇ ਵੋਟ ਪਾਈ ਹੈ ਬੇਸ਼ੱਕ ਉਹਨੇ ਨਹੀਂ ਪਾਈ ਅੱਜ ਨਹੀਂ ਪਾਈ ਤਾਂ ਕੱਲ ਪਾ ਦੇਗਾ ਅਸੀਂ ਤਾਂ ਮੰਗਤੇ ਹੁੰਨੇ ਅਸੀਂ ਤਾਂ ਮੰਗਣਾ ਹੈ ਅੱਜ ਵੀ ਮੰਗਣਾ ਕੱਲ ਵੀ ਮੰਗਣਾ ਸੋ ਦੁਬਾਰਾ ਫੇਰ ਦਿਲ ਦੀਆਂ ਗਹਿਰਾਈਆਂ ਚ ਉਹਨਾਂ तमाम ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਬਹੁਤ ਸਾਰਾ ਪਿਆਰ ਦਿੱਤਾ ਔਰ ਆਸ ਕਰਦੇ ਆ ਮੇਰੀ ਜਿਹੜੀ ਟੀਮ ਹੈ ਸਾਡੇ ਸਾਥੀ ਹੈ ਸਾਰੇ ਅਸੀਂ ਸਾਰੇ ਰਲ ਕੇ ਮੇਰੀ ਤਰਫ ਪਰਤੇ ਦੋਵੇਂ ਜਾਣੇ ਅਸੀਂ ਇਹਨਾਂ ਦੀ ਗਾਈਡੈਂਸ ਦੇ ਨਾਲ ਸਾਰੇ ਲੀਡਰ ਸਹਿਬਾਨਾਂ ਦੀ ਗਾਈਡੈਂਸ ਨਾਲ ਅਸੀਂ ਆਉਣ ਆਏ ਲੁਧਿਆਕੇ ਦੀ ਸੇਵਾ ਕਰਾਂਗੇ ਇਹ ਮੈਂ ਉਹ ਇਹ ਕਰਦਾ ਦੁਬਾਰਾ ਫਿਰ ਦਿੱਲੀਆ ਜਿਹੜਾ ਜਿਹੜਾ ਸਾਰੇ ਬੋਲਦੇ ਆਪਨੇ ਕਾਂਗਰਸ ਦੀ ਤੁਸੀਂ ਮੰਡਰ